ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੁਕਾਨਦਾਰ ਭਰਾ ਤੇ ਨਾਭਾ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਸਾਈਕਲ ਰੈਲੀ, ਜੋ ਮਿਲਨ ਪੈਲਸ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਥੂਹੀ, ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ ਨੂੰ, ਉੱਥੇ ਤੱਕ ਨਤਮਸਤਕ ਹੋਣ ਸਾਰਿਆਂ ਨੇ ਜਾਣਾ। ਉੱਥੋਂ ਆ ਕੇ ਫਿਰ ਆਪਾਂ ਦੁਬਾਰਾ ਮਿਲਨ ਪੈਲਸ ਵਿੱਚ ਪਹੁੰਚਣਾ, ਉੱਥੇ ਆ ਕੇ ਲੰਗਰ ਹੋਊਗਾ ਤੇ ਅਖੀਰਲਾ ਐਤਵਾਰ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਇੱਕ ਵਾਰੀ ਫੇਰ ਬੇਨਤੀ ਹੈ, ਤੀਹ ਨਵੰਬਰ ਦਿਨ ਐਤਵਾਰ ਨੂੰ ਸਵੇਰੇ ਸੱਤ ਵਜੇ ਰੈਲੀ ਨੇ ਆਰੰਭ ਹੋਣਾ। ਉੱਥੋਂ ਆਪਾਂ ਨੇ ਜਾ ਕੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਇੱਥੇ ਲੰਗਰ ਛਕਣਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਨੇ ਇਸ ਰੈਲੀ ਦਾ ਹਿੱਸਾ ਬਣਨਾ ਤਾਂ ਕਿ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਸਕੀਏ ਤੇ ਜਿਹੜੀ ਉਹਨਾਂ ਨੇ ਆਪਣੇ ਵਾਸਤੇ ਸ਼ਹਾਦਤ ਦਿੱਤੀ ਹੈ ਉਹਦਾ ਧੰਨਵਾਦ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।